ਮੇਰੇ ਵੱਲੋਂ ਮੇਰੀ YouTube family ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਕਿੱਦਾਂ? ਅਸੀਂ ਸਾਰੇ ਠੀਕ ਠਾਕ। ਇਹ ਸੀਗੀ ਵੀਡੀਓ ਜਦੋਂ ਆਪਣੇ ਸੰਗਰਾਂਦ ਤੋਂ 3 ਦਿਨ ਪਹਿਲਾਂ ਦੀ। ਬਸ ਜਾਂਦੇ ਜਾਂਦੇ ਬ੍ਰਦਰ ਨੇ ਫਿਰ ਸੁਣਿਆ ਕਿ ਦੀਦੀ ਆਏ ਹੋਏ ਨੇ ਬਾਹਰੋਂ, ਵੀ ਤੀਆਂ ਨਹੀਂ ਉਹਨਾਂ ਨੇ ਦੇਖੀਆਂ। ਚਲੋ ਬ੍ਰਦਰ ਕਹਿੰਦੇ ਆ ਜਾਓ ਆਪਣੇ ਹੋਟਲ 'ਚ ਆਪਾਂ ਤੀਆਂ ਮਨਾ ਲੈਂਦੇ ਹਾਂ, ਤੁਸੀਂ ਮਨਾਓ ਬੇਝਿਜਕ ਹੋ ਕੇ, ਜਿਹਦਾ ਵੀ ਰਹਿ ਗਿਆ ਕੋਈ ਫੰਕਸ਼ਨ ਰਹਿ ਨਾ ਜਾਵੇ, ਕੋਈ ਪ੍ਰੋਗਰਾਮ ਤੁਹਾਡਾ, ਜਿਹਨੇ ਵੀ ਆਪਣੀ ਇੱਛਾ ਅਨੁਸਾਰ ਸੈਲੀਬ੍ਰੇਟ ਕਰਨਾ ਤਾਂ ਕਰੋ, ਜੋ ਵੀ ਹੈ ਤੁਹਾਡੇ ਮਨ 'ਚ ਆਉਂਦਾ ਆਪਣੇ ਹੋਟਲ ਦੇ ਵਿੱਚ ਕਰੋ। ਇਹ ਹੈਗਾ ਏ ਮੇਰੇ ਚਾਚਾ ਜੀ ਦੇ ਬੇਟੇ ਦਾ ਹੋਟਲ, ਤੁਸੀਂ ਦੇਖ ਰਹੇ ਹੋ। ਇਹਦੇ ਉੱਪਰ ਜੋ ਹੈਗਾ ਏ ਬਣਿਆ ਹੋਇਆ ਉਹ ਹਾਲ ਆ, ਉਹਦੇ ਵਿੱਚ ਅਸੀਂ ਮਨਾਈਆਂ ਤੀਆਂ। ਦੇਖੋ ਕਿੰਨਾ ਸੋਹਣਾ ਵਿਊ ਆ। ਕੋਈ ਨਹੀਂ ਸੀ ਆਇਆ, ਸਿਰਫ ਅਸੀਂ ਤਿੰਨ ਜਾਣੇ ਸੀਗੇ, ਦੋ ਮੇਰੀਆਂ ਫਰੈਂਡ ਸੀਗੀਆਂ ਅਤੇ ਬਾਕੀ ਮੈਂ ਸੀ। ਅਸੀਂ ਜਾ ਕੇ ਸਾਰੀ ਤਿਆਰੀ ਕੀਤੀ। ਇਸ ਜਗ੍ਹਾ ਤੋਂ ਸੋਫੇ ਹਟਾਉਣੇ ਸੀ ਅਤੇ ਡੀਜੇ ਵਾਲੇ ਨੂੰ ਦੱਸਣਾ ਸੀ ਮਿਊਜ਼ਿਕ ਬਾਰੇ ਕਦੋਂ ਕੀ, ਜੋ ਵੀ ਸਾਡੇ ਕੋਲ ਸੀਗੀ ਲਿਸਟ ਅਸੀਂ ਉਹ ਠੀਕ ਕਰਵਾਈ। ਸੋਫੇ ਅਸੀਂ ਇੱਧਰਲੀ ਸਾਈਡ ਕਰਵਾਤੇ ਅਤੇ ਉਹ ਬੈਠ ਗਏ ਦੋਏ ਜਣੇ। ਇਹ ਮੇਰੀ ਫਰੈਂਡ ਨੇ, ਜਿਹੜੇ ਮੇਰੇ ਚਾਚੀ ਦਾਦੀ ਨੇ ਨਾ, ਉਹ ਇਹਨਾਂ ਦੀ ਮਾਸੀ ਹੁੰਦੇ ਸੀ ਅਤੇ ਇਹ ਸਾਡੇ ਕੋਲ ਬਚਪਨ 'ਚ ਆਉਂਦੇ ਹੁੰਦੇ ਸੀ। ਚਲੋ ਅਸੀਂ ਬਹੁਤ ਦੇਰ ਬਾਅਦ ਇਕੱਠੀਆਂ ਹੋਈਆਂ ਅਤੇ ਅੱਜ ਸਾਡੇ ਕੋਲ ਸੀ ਆਪਦੇ ਦਿਲ ਦੀਆਂ ਗੱਲਾਂ ਕਰਨ ਦਾ, ਜਿਵੇਂ ਅਸੀਂ ਬਚਪਨ 'ਚ ਨੱਚਦੀਆਂ ਸੀ। ਉਹ ਵੀ ਬਹੁਤ ਖੁਸ਼ ਹੋਈਆਂ ਸਾਨੂੰ ਮਿਲ ਕੇ ਅਤੇ ਸਾਡਾ ਵੀ ਉਹਨਾਂ ਨਾਲ ਬਹੁਤ ਮਨ ਲੱਗਿਆ। ਇੰਨੀ ਦੇਰ ਨੂੰ ਸਾਰੀ ਆਪਣੀ ਫੈਮਿਲੀ ਪਹੁੰਚ ਗਈ, ਗਿੱਲ ਫੈਮਿਲੀ। ਤੁਸੀਂ ਦੇਖ ਰਹੇ ਹੋ ਮਾਸੀ, ਭਾਬੀ ਹੋਣੀ ਸਾਰੇ, ਮੰਮੀ ਅਤੇ ਮੇਰੇ ਸਿਸਟਰ ਨੇ ਜਿਹੜੇ ਉਹ ਭਾਣਜੀਆਂ ਨੇ, ਅਤੇ ਆਹ ਮੇਰੇ ਇਟਲੀ ਵਾਲੇ ਦੀਦੀ ਨੇ, ਅਤੇ ਆਹ ਮੇਰੇ ਚੌਥੇ ਨੰਬਰ ਵਾਲੇ ਸਿਸਟਰ ਨੇ, ਭਰਜਾਈਆਂ ਨੇ ਮੇਰੀਆਂ। ਅਤੇ ਤੁਸੀਂ ਇੰਜੋਏ ਕਰੋ ਬੋਲੀਆਂ ਦਾ।
ਤੈਨੂੰ ਪੰਜ ਪ੍ਰਸ਼ਾਦੇ ਗਿੱਧੇ ਵਿੱਚ ਨੱਚਦੀ ਦੀ, ਧਮਕ ਪਏ ਦਰਵਾਜ਼ੇ ਗਿੱਧੇ ਵਿੱਚ ਨੱਚਦੀ ਦੀ, ਧਮਕ ਪਏ ਦਰਵਾਜ਼ੇ ਗਿੱਧੇ ਵਿੱਚ ਨੱਚਦੀ। ਗੋਡਿਆਂ ਪਾਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਾਨੇ ਪਈ ਜੇਠ ਦੀ ਨਜ਼ਰ ਬੁਰੀ। ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ। ਰੰਗੀਆਂ ਚੜ੍ਹਾਉਣ ਨੂੰ ਮੁੰਡਾ, ਸੱਤ ਰੰਗੀਆਂ ਚੜ੍ਹਾਉਣ ਨੂੰ ਮੁੰਡਾ ਪੀਏ ਨੀ, ਸੱਤ ਰੰਗੀਆਂ ਚੜ੍ਹਾਉਣ ਨੂੰ। ਪੋਤਾ ਬੰਨ੍ਹ ਦਰਵਾਜ਼ੇ ਵੀ ਪੋਤੇ ਤੇਰੇ ਨੂੰ ਕਾਂ ਦਾ ਟੋਕਰਾ, ਪੋਤੇ ਤੇਰੇ ਨੂੰ ਕਾਂ ਦਾ ਕਰਾਂ ਤੈਨੂੰ ਪੰਜ ਪ੍ਰਸ਼ਾਦੇ ਗਿੱਧੇ ਵਿੱਚ ਨੱਚਦੀ ਨੀ। ਧਮਕ ਪਵੇ ਦਰਵਾਜ਼ੇ ਗਿੱਧੇ ਵਿੱਚ ਨੱਚਦੀ ਨੀ। ਧਮਕ ਪਵੇ ਦਰਵਾਜ਼ੇ ਗਿੱਧੇ ਵਿੱਚ ਨੱਚਦੀ ਨੀ। ਨੀ ਨੇ ਮੇਰਾ ਗਾਲੇ ਕੁੱਟਦਾ, ਨੀ ਮੈਂ ਕੱਟੇ ਦੇ ਬੁਲਾ ਕੇ ਛੜਾ ਜੇਠ ਕੁੱਟਦਾ, ਨੀ ਮੈਂ ਕੱਟੇ ਦੇ ਬੁਲਾ ਕੇ ਛੜਾ ਜੇਠ ਕੁੱਟਦਾ। ਡੱਬੀਆਂ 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 ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਝੂਟਦੀ ਨੂੰ ਨਜ਼ਰਾਂ। ਵਰਗਾ ਨਾ ਕੋਈ, ਸਾਰੇ ਮਾਂ ਵਰਗੇ, ਵਰਗਾ ਨਾ ਕੋਈ, ਸਾਰੇ ਮਾਂ ਵਰਗੇ। ਚਿੱਟਾ ਚਾਦਰਾ ਪੱਗ ਗੁਲਾਬੀ, ਚਿੱਟਾ ਚਾਦਰਾ ਪੱਗ ਗੁਲਾਬੀ, ਖੂਹ ਤੇ ਬੈਠਾ ਧੋਵੇ, ਸਾਬਣ ਥੋੜ੍ਹਾ ਮੈਲ ਬਥੇਰੀ, ਸਾਬਣ ਥੋੜ੍ਹਾ ਮੈਲ ਬਥੇਰੀ, ਗੁਜਰੀ ਤੇ ਰੋਵੇ ਛੜੇ ਵਿਚਾਰੇ ਦਾ, ਕੌਣ ਚਾਦਰਾ ਧੋਵੇ ਛੜੇ ਵਿਚਾਰੇ ਦਾ, ਕੌਣ ਚਾਦਰਾ ਧੋਵੇ ਛੜੇ। ਤੂੰ ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਅੰਦਰ ਮੈਂ ਤੱਕੜੇ ਤੇ ਪਾਉਂਦੀ ਆਂ, ਤੱਕ ਤੱਕ ਸਾਰਾ ਸਾਰਾ ਦਿਨ ਮੈਂ ਲੰਘਾਉਂਦੀ ਆਂ, ਤੱਕ ਤੱਕ ਰਾਵਾਂ ਸਾਰਾ ਦਿਨ ਮੈਂ ਲੰਘਾਉਂਦੀ ਆਂ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇ, ਤੂੰਬਾ ਵੱਜਦਾ।
ਬੱਗਾ ਕਬੂਤਰ ਅੱਖੀਆਂ ਸ਼ਰਬ ਵਿੱਚ ਕਜਲੇ ਦੀ ਧਾਰੀ ਬਿੰਦੀ ਉਹਦੀ ਹੁਣ ਆਈ ਆ।
ਅੱਖੀਂ ਮਾਰ ਕੇ ਆਸ਼ਿਕਾਂ ਦੀ ਹਿੱਕ ਭੰਨ ਦਈਏ, ਅੱਖੀਂ ਮਾਰ ਕੇ ਆਸ਼ਿਕਾਂ ਦੀ ਹਿੱਕ ਭੰਨ ਦਈਏ।
ਹੁੰਦੀਆਂ ਵਾ ਨੀ ਝਾਂਜਰ ਛਣਕੇ ਨੀ, ਮੈਂ ਪਟੋਲਾ ਬਣ ਕੇ ਨੀ, ਮੈਂ ਨੱਚਣਾ ਪਟੋਲਾ ਬਣ ਕੇ ਨੀ।
ਕਦੇ ਆਉਣ ਮੇਰੀਆਂ,
ਕਦੇ ਜਾਣ ਮੇਰੀਆਂ, ਰੱਬ ਦੀਆਂ ਅੱਖਾਂ ਮੇਰੀਆਂ ਨੀ, ਉਹ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਸ਼ਰਾਬ ਦੀਆਂ ਅੱਖਾਂ ਤੇਰੀਆਂ, ਸ਼ਰਾਬ ਦੀਆਂ ਅੱਖਾਂ ਤੇਰੀਆਂ।
ਆਪ ਤਾਂ ਤੁਰ ਗਿਆ ਨੌਕਰੀ ਵੇ, ਮਾਂ ਨੂੰ ਦੇ ਗਿਆ ਘੜੀ। ਆਪ ਤਾਂ ਤੁਰ ਗਿਆ ਨੌਕਰੀ ਵੇ, ਮਾਂ ਨੂੰ ਦੇ ਗਿਆ ਘੜੀ। ਵੇ ਮਾਂ ਤੇਰੇ ਟਾਈਮ ਦੇਖ ਕੇ ਲੜੀ, ਮਾਂ ਤੇਰੇ
ਟਾਈਮ ਦੇਖ ਕੇ ਲੜੀ, ਟਾਈਮ ਦੇਖ ਕੇ ਲੜੀ, ਟਾਈਮ ਦੇਖ ਕੇ ਲੜੀ, ਟਾਈਮ ਦੇਖ ਕੇ ਲੜੀ।
ਤੇਲੀਆਂ ਦੇ ਘਰ ਚੋਰੀ ਹੋ ਗਈ, ਤੇਲੀਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਰੂੰ ਵੇ ਜੈ ਪੱਟੀ ਦਿਆ, ਪਿੱਛੇ ਸੁਣੀ ਦਾ ਤੂੰ ਵੇ ਜੈ ਪੱਟੀ ਦਿਆ, ਪਿੱਛੇ ਸੁਣੀ ਦਾ ਤੂੰ ਵੇ ਜੈ ਪੱਟੀ ਦਿਆ, ਪਿੱਛੇ ਸੁਣੀ ਦਾ ਤੂੰ ਵੇ ਜੈ ਪੱਟੀ ਦਿਆ, ਪਿੱਛੇ ਸੁਣੀ ਦਾ। ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਕਿਨੇ ਬਣਾਈਆਂ? ਮੇਰੇ ਸਤਿਗੁਰ ਨੇ। ਚੜੇਲਾਂ ਲਾਈਆਂ ਮੇਰੇ ਸਤਿਗੁਰ ਨੇ, ਮਗਰ ਚੜੇਲਾਂ ਲਾਈਆਂ ਮੇਰੇ ਸਤਿਗੁਰ ਨੇ। ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦੰਦੀਆਂ, ਨਾਲੇ ਦੰਦੀਆਂ ਰਹਿਣ ਨੂੰ ਛਾਵਾਂ, ਨਾਲੇ ਸੱਸਾਂ ਪੁੱਤ ਦੰਦੀਆਂ, ਨਾਲੇ ਦੰਦੀਆਂ ਰਹਿਣ ਨੂੰ ਛਾਵਾਂ। ਮੰਜੀ ਠੋਕ ਦੇ, ਅਗਲੀ ਪਿਛਲੀ ਤੜਦੇ ਕਾਣ ਵੇ ਜੈ ਪੱਟੀ ਦਿਆ ਬਾਂਦਰ, ਵੇ ਜੈ ਪੱਟੀ ਦਿਆ ਬਾਂਦਰ ਵਾਂਗੂ ਟੱਪੇ ਤਰਖਾਣ, ਵੇ ਜੈ ਪੱਟੀ ਦਿਆ ਬਾਂਦਰ ਵਾਂਗੂ ਟੱਪੇ ਤਰਖਾਣ, ਵੇ ਜੈ ਪੱਟੀ ਦਿਆ।
ਤੇਰੀ ਬਣੀ ਰਹੇ ਸਰਦਾਰੀ ਤੀਆਂ ਵੇ ਲਵਾਉਣ ਵਾਲਿਆ, ਤੇਰੀ ਬਣੀ ਰਹੇ ਸਰਦਾਰੀ ਤੀਆਂ ਵੇ ਲਵਾਉਣ ਵਾਲਿਆ, ਤੇਰੀ ਅੱਖ ਤੇ ਕਰੰਟ ਲੜ ਜਾਵੇ ਤੀਆਂ ਨਾ ਲਵਾਉਣ ਵਾਲਿਆ, ਕਰੰਟ ਲੜ ਜਾਵੇ ਤੀਆਂ ਨਾ ਲਵਾਉਣ ਵਾਲਿਆ।
ਬੋਲੀਆਂ 'ਤੇ ਅਸੀਂ ਖੂਬ ਨੱਚੀਆਂ। ਹੁਣ ਸੀਗੀ ਡੀਜੇ ਦੀ ਵਾਰੀ। ਉਹ ਫਿਰ ਤੁਹਾਨੂੰ ਪਤਾ ਕਾਪੀਰਾਈਟ ਆ ਜਾਂਦਾ। ਮੈਂ ਤੁਹਾਨੂੰ ਆਪਣੀ ਫੈਮਿਲੀ ਦਾ ਡਾਂਸ ਮਿਊਜ਼ਿਕ ਦੇ ਨਾਲ ਨਹੀਂ ਦਿਖਾ ਸਕੀ, ਇਹਦੇ ਲਈ ਮੈਨੂੰ ਅਫਸੋਸ ਬਹੁਤ ਆ। ਪਰ ਮੇਰੀ ਫੈਮਿਲੀ ਨੱਚਣ ਲੱਗੀ ਨਾ ਸਭ ਨੂੰ ਹਰਾ ਦੂਗੀ। ਮੇਰੀਆਂ ਮਾਸੀਆਂ, ਚਾਚੀਆਂ, ਤਾਈਆਂ ਸਭ ਹੀ ਸਾਡੇ ਨਾਲ ਬਹੁਤ ਜ਼ਿਆਦਾ ਆਨੰਦ ਮਾਣਦੀਆਂ ਨੇ। ਸਾਨੂੰ ਇਸ ਗੱਲ ਦਾ ਫਖਰ ਆ ਕਿ ਸਾਡੀ ਫੈਮਿਲੀ ਦੇ ਵਿੱਚ ਫਿਰ ਕੋਈ ਈਗੋ ਨਾਮ ਦੀ ਚੀਜ਼ ਨਹੀਂ, ਫਿਰ ਕੋਈ ਨਣਦ ਨਹੀਂ, ਕੋਈ ਭਰਜਾਈ ਨਹੀਂ, ਕੋਈ ਸੱਸ ਨਹੀਂ, ਕੋਈ ਨੂੰਹ ਨਹੀਂ। ਫਿਰ ਇੱਥੇ ਅਸੀਂ ਸਟੇਜ 'ਤੇ ਅਸੀਂ ਸਾਰੀਆਂ ਸਹੇਲੀਆਂ, ਸਾਡੇ ਵਿੱਚ ਬਹੁਤ ਜ਼ਿਆਦਾ ਪਿਆਰ ਆ। ਅੱਗੇ ਸਾਡੀ ਆ ਗਈ ਵਾਰੀ ਖਾਣ ਦੀ। ਅਸੀਂ ਕਿਹਾ ਚਲੋ ਪਹਿਲਾਂ ਸਾਰੇ ਥੋੜ੍ਹਾ ਥੋੜ੍ਹਾ ਖਾ ਲੈਂਦੇ ਹਾਂ। ਖਾ ਕੇ ਆਹ ਹੈਗੇ ਨੇ ਮੰਮੀ, ਆਹ ਹੈਗੀ ਮੇਰੀ ਫਰੈਂਡ, ਉਹ ਮੇਰੇ ਸਿਸਟਰ ਨੇ, ਇਹ ਸਾਡੇ ਆਂਟੀ ਨੇ ਜਿਹੜੇ ਕੰਮ ਕਰਦੇ ਨੇ ਘਰ 'ਚ, ਅਤੇ ਆਹ ਮੇਰੀਆਂ ਭਰਜਾਈਆਂ ਤੁਸੀਂ ਜਾਣਦੇ ਹੀ ਹੋ। ਸਾਰੇ ਨਾਲੇ ਖਾਂਦੇ ਨੇ, ਨਾਲੇ ਗੱਲਾਂ ਕਰਦੇ ਨੇ। ਇਹ ਮੇਰੇ ਭਾਬੀ ਨੇ ਜਿਨ੍ਹਾਂ ਦਾ ਸਭ ਤੋਂ ਪਹਿਲਾਂ ਆਉਂਦਾ ਇਹ ਘਰ ਆਪਣੇ, ਤੁਸੀਂ ਜਾਣਦੇ ਹੀ ਹੋ ਸੋਹਣੀ ਜਿਹੀ ਕੋਠੀ। ਉਹ ਹੈਗੀ ਆ ਸਾਡੀ ਰੈੱਡ ਕਲਰ ਵਾਲੀ ਸੂਟ ਦੀ ਲਾਡੋ ਰਾਣੀ ਨੂੰਹ, ਜਿਹੜਾ ਭਾਣਜਾ ਗਿਆ ਹੋਇਆ ਇਟਲੀ, ਉਹਨਾਂ ਦੀ, ਇਟਲੀ ਵਾਲੇ ਜਿਹੜੇ ਸਿਸਟਰ ਨੇ। ਇਹ ਸਾਡਾ ਸਾਰਾ ਫਰੈਂਡ ਸਰਕਲ, ਮੇਰੇ ਜਿਹੜੇ ਬ੍ਰਦਰ ਨੇ ਉਹਨਾਂ ਦੀ ਇਹ ਵਾਈਫ ਨੇ, ਮਤਲਬ ਉਹਨਾਂ ਦੇ ਫਰੈਂਡ ਦੀ, ਅਤੇ ਆਹ ਮੇਰੇ ਆਂਟੀ ਨੇ, ਚਾਚੀ ਵੀ ਨੇ, ਆਂਟੀ ਵੀ ਨੇ, ਆਹ ਸਾਡੀ ਫਰੈਂਡ ਹੈ ਅਤੇ ਇਹ ਨਾਲ ਸੀਗੇ ਮਾਸੀ ਜੀ। ਆਹ ਦੇਖੋ ਤੁਸੀਂ।
ਭਾਂਡੇ ਮਾਂਜੂ ਕਿਹੜਾ ਵਿਹੜੇ ਨੂੰ ਖੂੰਜੇ ਲੈ ਕੇ ਜਾਊਂਗਾ, ਮੋਤੀ ਬਾਜ ਦੀਏ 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 ਖੂੰਜੇ ਲੈ ਕੇ ਜਾਊਂਗਾ।
ਇਹਦੇ ਮਾਰੋ ਨੀ ਕੋਟਣਾ ਨਿੰਮ ਦਾ, ਸਾਉਣ ਵਿੱਚ ਲੈਣ ਆ ਗਿਆ।
ਇਹਦੇ ਮਾਰੋ ਨੀ ਕੋਟਣਾ ਨਿੰਮ ਦਾ, ਤੀਆਂ ਵਿੱਚ ਲੈਣ ਆ ਗਿਆ। ਇਹਦੇ ਮਾਰੋ ਨੀ ਕੋਟਣਾ ਨਿੰਮ ਦਾ, ਸਾਉਣ ਵਿੱਚ ਲੈਣ ਆ ਗਿਆ। ਇਹਦੇ ਮਾਰੋ ਨੀ ਕੋਟਣਾ ਨਿੰਮ ਦਾ, ਤੀਆਂ ਵਿੱਚ ਲੈਣ ਆ ਗਿਆ।
ਉੱਠਿਆ ਦਮ, ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ। ਗਿੱਧਾ ਪਾਓ ਬਈ, ਸਮਾਂ ਕੇ ਗਿੱਧਾ ਪਾਓ। ਸੱਸ ਮੇਰਾ
ਉੱਠਿਆ ਨੀ ਦਮ ਪੀੜਾ ਉੱਠਿਆ, ਉੱਠਿਆ
ਨੀ ਦਮ ਪੀੜਾ ਉੱਠਿਆ,
ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ।
ਸੱਸ ਮੇਰੀ ਕਾਣੀ ਤੇ ਰਾਤੀਂ ਮੰਗੇ ਪਾਣੀ।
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 ਐ ਵੇਲੇ ਸਈਓ ਮੈਂ ਕਿੱਥੋਂ ਲਿਆਵਾਂ ਪਾਣੀ?
ਐ ਵੇਲੇ ਸਈਓ ਮੈਂ ਕਿੱਥੋਂ ਲਿਆਵਾਂ ਪਾਣੀ?
ਆ ਪਿਆ ਘੜਾ, ਘੜੇ ਦੇ ਵਿੱਚ ਪਾਣੀ।
ਆ ਪਿਆ ਘੜਾ, ਘੜੇ ਦੇ ਵਿੱਚ ਪਾਣੀ।
ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ।
ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ।
ਸਹੁਰਾ ਮੇਰਾ ਅੰਨ੍ਹਾ ਤੇ ਰਾਤੀਂ ਮੰਗੇ ਗੰਨਾ।
ਸਹੁਰਾ ਮੇਰਾ ਅੰਨ੍ਹਾ ਤੇ ਰਾਤੀਂ ਮੰਗੇ ਗੰਨਾ।
ਐ ਵੇਲੇ ਸਈਓ ਮੈਂ ਕਿੱਥੋਂ ਲਿਆਵਾਂ ਗੰਨਾ?
ਐ ਵੇਲੇ ਸਈਓ ਮੈਂ ਕਿੱਥੋਂ ਲਿਆਵਾਂ ਗੰਨਾ?
ਆ ਖੜਾ ਇੱਕ ਇੱਕ ਵਿੱਚ ਗੰਨਾ। ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ। ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ।
ਗਿੱਧਾ ਪਾਵੋ ਰੋਟੀਆਂ।
ਸਹੁਰੇ ਜਾ ਕੇ ਨੀ ਰੰਗ ਬਦਲ ਗਿਆ, ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ, ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ। ਨੀ ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਬਾਗੀ ਪੇਕੇ। ਜੈ ਬੜੀ ਦਾ ਕਲਸਣਾ ਰੂੜੀ ਚੜ੍ਹ ਚੜ੍ਹ ਪੇਕੇ, ਜੈ ਬੜੀ ਦਾ ਕਲਸਣਾ ਰੂੜੀ ਚੜ੍ਹ ਚੜ੍ਹ ਪੇਕੇ, ਜੈ ਬੜੀ ਦਾ ਕਲਸਣਾ। ਸੋਹਣਾ ਸੋਹਣਾ ਪੁੱਤ ਕਦੇ ਨਿੰਦਣੀ ਪਊਗੀ, ਸੱਸ ਨਾ ਸਰਾਈਏ ਕਦੇ ਨਿੰਦਣੀ ਪਊਗੀ, ਸੱਸ ਨਾ ਸਰਾਈਏ ਕਦੇ ਨਿੰਦਣੀ ਪਊਗੀ, ਸੱਸ ਨਾ ਸਰਾਈਏ ਕਦੇ ਨਿੰਦਣੀ ਪਊਗੀ। ਆਵੇ ਨਾ ਤੇਰੇ ਨੂੰ ਕਾਹਦਾ ਟੋਕਰਾ, ਗੋਤੇ ਤੇਰੇ ਨੂੰ ਦੇ ਗਿੱਧੇ ਵਿੱਚ ਨੱਚਦੀ ਦੀ, ਧਮਕ ਪਈ ਦਰਬਾਰ।
ਹਾਮੀ ਕਿਸ ਦੀ ਪਰੀਏ ਨਾਰ ਬਗਾਨੀ ਦੀ, ਬਾਰਾਂ ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਰਾਂ ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਰਾਂ ਮੂਰਖਾ ਫੜੀਏ ਨਾਰ ਬਗਾਨੀ ਦੀ। ਮੈਂ ਪਾਉਣ ਦੇਵੇ ਜੁੱਤੀ, ਮੇਰੀ ਸੱਸ ਬੜੀ ਕੁਬੱਤੀ, ਮੈਨੂੰ ਪਾਉਣ ਦੇਵੇ ਜੁੱਤੀ, ਮੈਂ ਤਾਂ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਢੋਲ
ਇਹ ਸੀ ਸਾਡੀ ਗਿੱਲ ਫੈਮਿਲੀ ਦੀਆਂ ਤੀਆਂ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਤੁਹਾਨੂੰ ਸਾਡਾ ਹੱਸਦਾ ਗਾਉਂਦਾ ਪਰਿਵਾਰ ਨੱਚਦਾ ਕਿੱਦਾਂ ਦਾ ਲੱਗਿਆ। ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਓ, ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ।